साथियों नमस्कार सत श्रीकाल आप सबको पता है सरदार जगजीत सिंह डल्लेवाल जी का अमरण मिशन के 16 दिन पूरे हो चुके हैं और अभी हमें कुछ सूचनाएं मिली हैं और प्रशासन की भी तैयारियों को देख के लगता है और कुछ पुख्ता और पक्की सूचना हमें मिली है कि आज रात को केंद्र सरकार मोर्चे के ऊपर हमला करा सकती है और सरदार जगजीत सिंह डल्लेवाल जी की गिरफ्तारी का वो प्रयास कर सकते हैं हम सब की तरफ से आदरणीय सरदार जगजीत सिंह डल्लेवाल जी की तरफ से आप सब से हाथ जोड़ के प्रार्थना है जिन जिन साथियों तक ये वीडियो ये सूचना पहुंच रही है वो तुरंत प्रभाव से अभी की अभी अपने घरों से निकल के खनौरी मोर्चों का रुख करें क्योंकि हमारी आने वाली पीढ़ी को बचाने की लड़ाई है अगर सरदार जगजीत सिंह डल्लेवाल जी को कुछ हो जाता है या पुलिस उनको हिरासत में लेने में सफल हो जाती है तो उसके बाद फिर ये मोर्चा खतह करना बहुत मुश्किल और असंभव के बराबर हो जाएगा इसलिए सारे साथी जो जिन जिन तक ये सूचना मिल रही है वो सारे साथी ये ਅਪੀਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਤਰਫੋਂ ਇਹ ਆਪ ਸਮਝਿਏ ਕਿ ਸਾਰੇ ਸਾਥੀ ਤੁਰੰਤ ਪ੍ਰਭਾਵ ਸੇ ਆਪਣੇ ਘਰੋਂ ਸੇ ਨਿਕਲ ਕੇ ਖਨੋਰੀ ਮੋਰਚੋਂ ਦਾ ਰੁਖ ਕਰੇ ਬਹੁਤ ਬਹੁਤ ਦਰਗਵਾ। ਉਹ ਵੈਫੂ ਜੀ ਦਾ ਖਾਲਸਾ ਸ੍ਰੀ ਵੈਫੂ ਜੀ ਕੀ ਫਤਿਹ। ਇਸ ਵਕਤ ਅਸੀਂ ਖਨੋਰੀ ਬੋਚੇ ਚ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਗਵਤ ਹੈ। ਅੱਜ 16ਵੇਂ ਦਿਨ ਚ ਮੈਂ ਤਾਂ ਕਹਿ ਸਕਦਾ ਵੀ ਕੁਝ ਪਾਲੀ ਰਹਿ ਗਿਆ ਕਿ 17ਵੇਂ ਦਿਨ ਚ ਦਾਖਲ ਹੋਣ ਵਾਲੇ ਆ। ਤਕਰੀਬਨ 10:30 ਵਜੇ ਨੇ ਜਿਹੜੀ ਅਸੀਂ ਸੂਚਨਾ ਦੇਣ ਲੱਗੇ ਆ ਕਿ ਜਿੰਨੀ ਕ ਸਾਨੂੰ ਹਰਿਆਣੇ ਵਾਲੇ ਪਾਸਿਓ ਪੰਜਾਬ ਵਾਲੇ ਪਾਸਿਓ ਜਾਣਕਾਰੀ ਮਿਲੀ ਹੈ ਕਿ ਕੁਝ ਜਿਹੜੇ ਗੁਪਤ ਸੂਚਨਾ ਮਿਲੀ ਹੈ ਕਿ 2-3 ਵਜੇ ਸਾਡੇ ਇਸ ਮੋਰਚੇ ਦੇ ਵਿੱਚ ਕਿਸੇ ਵੇਲੇ ਵੀ ਦੁਨੀ ਸਰਕਾਰਾਂ ਰਲ ਕੇ ਹਮਲਾ ਕਰ ਸਕਦੀਆਂ ਹਮਲਾ ਕਰਨ ਦਾ ਮਤਲਬ ਕਿ ਜਿਹੜਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਦਾ ਅੱਜ 16ਵਾਂ ਦਿਨ ਹੈ ਕਿ ਪਿੱਛੇ ਵੀ ਅਸੀਂ ਪ੍ਰੋਗਰਾਮ ਦੇਖੇ ਨੇ ਕਿ ਵਾਰ-ਵਾਰ ਤੇ ਕਈ ਵਾਰੀ ਸਰਕਾਰ ਇਹਨਾਂ ਨੂੰ ਠਾ ਕੇ ਜਿਹੜਾ ਹਸਪਤਾਲ ਚ ਲਿਜਾ ਕੇ ਗੁਰੂ ਘਰ ਛ ਲਾਉਣਾ ਮੋਰਚੇ ਤੋਂ ਪਿੱਛੇ ਹਟਾਉਣਾ ਬਸ ਅਸੀਂ ਅਪੀਲ ਕਰਾਂਗੇ ਇਸ ਵਕਤ ਕਿ ਪਮਾ 1.5 ਬੱਜ ਚੁੱਕੇ ਨੇ ਜਿੱਥੋਂ ਵੀ ਤੱਕ ਸਾਡੀ ਵੀਡੀਓ ਜਾਂਦੀ ਹੈ ਨੇੜਲੇ ਪਿੰਡ ਜਿਹੜੇ ਸਾਡੇ ਮੋਰਚੇ ਨਾਲ ਜੁੜੇ ਹੋਏ ਨੇ ਜਿੱਥੋਂ ਦੁੱਧ ਆ ਰਿਹਾ ਹੈ ਲੰਗਰ ਆ ਰਿਹਾ ਉਹਨਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਆਪਦੇ ਗੁਰੂ ਘਰਾਂ ਦੇ ਵਿੱਚ ਅਲਾਸਮੈਂਟਾਂ ਕਰਕੇ ਜਲਦੀ ਤੋਂ ਜਲਦੀ ਖਨੌਰੀ ਮੋਰਚੇ 'ਤੇ ਪਹੁੰਚ ਕੇ ਸਰਕਾਰ ਦਾ ਮੂੰਹ ਤੋੜਵਾ ਜਵਾਬ ਦੇਈਏ ਕਿ ਉਹਨੂੰ ਕੋਈ ਮੌਕਾ ਨਾ ਦਿੱਗੇ ਬਾਕੀ ਸਾਡੇ ਜਿੰਨੇ ਵੀ ਲੋਕ ਇਸ ਮੋਰਚੇ ਨਾਲ ਜੁੜੇ ਨੇ ਉਹ ਅਪੀਲ ਹੈ ਕਿ ਆਪ ਦਾ ਸਮਾਂ ਕੱਢ ਕੇ ਜਿਹੜੇ ਆਦੇ ਸਾਧਨਾ ਕੋਲੇ ਵਹਿਕਲਾਂ ਤੇ ਲੈ ਕੇ ਆਪਾਂ ਖਨੌਰੀ ਪਹੁੰਚ ਕੇ ਇਹ ਸਰਕਾਰ ਦੀ ਜਿਹੜੀ ਸੋਚਨਾ ਉਹਨੂੰ ਮੂੰਹ ਤੋੜ ਜਵਾਬ ਦੇਈਏ